ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਕਮਲ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 8-9 ਪਸ਼ੂ ਤੁਹਾਨੂੰ ਵਿਖਾਉਣੇ ਆ। ਚਾਰ ਚੰਗੀਆਂ ਮੱਝਾਂ ਤੁਹਾਨੂੰ ਦਿਖਾਉਣੀਆਂ, ਚੰਗੇ ਦੁੱਧ ਵਾਲੀਆਂ, ਚੰਗੀਆਂ ਭਾਰੀਆਂ ਮੱਝਾਂ ਤੁਹਾਨੂੰ ਦਿਖਾਵਾਂਗੇ ਤੇ ਚਾਰ ਹੀ ਤੁਹਾਨੂੰ ਗਾਵਾਂ ਦਿਖਾਉਣੀਆਂ। ਸਾਰੀਆਂ ਸੱਜਰਾਂ ਹੀ ਆ ਅੱਜ। ਬਾਕੀ ਆ ਵੀ ਵੀਡੀਓ ਪੂਰੀ ਵੇਖਿਓ, ਵੱਡੇ ਛੋਟੇ ਭਾਅ ਸਾਰੇ ਹੀ ਆ, ਸਾਰੀ ਵੈਰਾਈਟੀ ਹੈਗੀ ਆ ਅੱਜ। ਵੀਡੀਓ ਐਂਡ ਤੱਕ ਜ਼ਰੂਰ ਵੇਖਿਓ। ਇਹ ਆ ਵੀ ਸੂਈਆਂ ਦੀਆਂ ਆਪਣੀਆਂ ਦੋ ਦੋ ਟਾਈਮ ਚਵਾਈ ਕਰਕੇ ਖੜੋ ਤੇ ਗੱਬਣਾ ਆਪਣੀਆਂ ਪਾਸ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਹਾਂਜੀ, ਕਿਰਪਾ ਬਾਬਾ ਦੀਪ ਸਿੰਘ ਦੀ।
ਚਲੋ ਕਿਰਪਾ ਚਾਹੀਦੀ ਜੀ।
ਹਾਂਜੀ ਹਾਂਜੀ।
ਅੱਜ ਤੇ ਚੰਗੀ ਮੰਡੀ ਲਾਈ ਜੇ, ਐਂਡ ਤੱਕ ਮਾਲ ਬੰਨਿਆ ਅੱਜ ਸਾਰਾ।
ਮਾਲ ਆਪਣੇ ਕੋਲ 7-8 ਪਸ਼ੂ ਹੁੰਦੇ ਆ ਹਰ ਵੇਲੇ, ਜਦੋਂ ਮਰਜ਼ੀ ਕੋਈ ਆ ਲਾਗੇ।
ਅੱਛਾ, ਪੱਕੇ ਇੰਨੇ ਮਾਲ ਹੁੰਦਾ ਹੀ ਹੁੰਦਾ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਹੈ, ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਆਪਣਾ ਕਮਲਜੀਤ ਸਿੰਘ ਜੀ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਆ।
ਹਾਂਜੀ, ਠੀਕ ਹੈ,
ਤੇ 9815906784 ਮੇਰਾ ਨੰਬਰ ਹੈ, ਇੱਥੇ WhatsApp ਚੱਲਦਾ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਪਹਿਲਾਂ ਮੱਝਾਂ ਵਿਖਾ ਦਈਏ?
ਹਾਂਜੀ ਹਾਂਜੀ, ਮੱਝਾਂ ਦਾ ਸਟੱਫ ਕਰ ਲਓ।
ਚਲੋ ਪਹਿਲਾਂ ਮੱਝਾਂ ਹੀ ਵਿਖਾ ਦਿੰਦੇ ਆ। ਸ਼ੁਰੂਆਤ ਜਿਹੜੀ ਆ ਬੂਰੀ ਮੱਝ ਤੋਂ ਕਰ ਲਈਏ।
ਹਾਂਜੀ ਹਾਂਜੀ।
ਗੱਭਣ ਆ ਜੇ ਹਨਾ?
ਗੱਭਣ ਆ ਵਾ।
ਕਿੰਨਾ ਕੁ ਕੱਢਦੀ ਟਾਈਮ ਜੇ?
ਟਾਈਮ ਇਹਨੇ 15 ਦਿਨ ਰਹਿਣਾ ਜੀ।
ਕਿੰਨਾ ਕੁ ਦੁੱਧ ਕੱਢੀ ਜਾਊਗੀ?
ਦੁੱਧ ਬਹੁਤਾ ਨਹੀਂ ਤੇ 11 ਕਿਲੋ ਪਹਿਲੇ ਸੂਏ ਨੇ ਚਵਾਇਆ ਵਾ, ਗਰੰਟੀ ਦਿੱਤੀ ਬੰਦਿਆਂ, ਸ਼ਹਿਦ ਮਾਰਦੀ ਆ ਜੇ।
ਅੱਛਾ,
ਥਣਾਂ ਦੀ ਪਿੱਛੇ ਦੀ ਫੁੱਲ ਗਰੰਟੀ ਹੋਊਗੀ ਮੈਂ ਦੀ।
ਹਾਂਜੀ,
ਤੇ ਮੈਂ ਇਹ 15 ਦਿਨਾਂ ਸੂ ਪਈ ਨਾ ਤੇ ਫਿਰ ਤੇ ਬੜੇ ਰੁਪਈਆਂ ਦੀ, ਪਰ ਆਪਾਂ ਹੁਣ ਸਾਂਭ ਸੂੰਭ ਛੱਡ ਕੇ ਦੇ ਦੇਣੀ ਆ।
ਅੱਛਾ।
ਹਾਂ, ਬੂਰੇ ਰੰਗ ਦੀ ਆ, ਕਿਲਾਂ ਵਾਲੀ ਪੂਰੀ 12 ਕਿਲੋ ਦੁੱਧ ਦੇ ਜੂਗੀ।
ਯਾਰ ਕੀ ਕਿੰਨਾ ਕੁ ਦੁੱਧ ਕੱਢੀ ਜਾਊਗੀ ਉੱਧਰ?
ਗਾੜੀ ਮੌਸਮ ਚੰਗਾ ਆ ਗਿਆ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਬਾਕੀ ਥੱਲਿਓਂ ਭਰਨੀ ਚੰਗੀ ਆ, ਥੱਲਿਓਂ ਚੰਗੇ ਖੁੱਲੇ ਹਵਾਨੇ ਦੀ ਮਾਲਕ ਆ।
ਮੈਂ ਲੈ ਗਈ ਉਹ ਕੁਰਸੀ ਬਣਾ।
ਬਾਕੀ ਇਹ ਆ ਵੀ ਕੱਦ ਭਾਵੇਂ ਬਹੁਤਾ ਉੱਚਾ ਨਹੀਂ ਆ, ਦਰਮਿਆਨਾ ਕੱਦ ਆ, ਮੀਡੀਅਮ ਕੱਦ ਜਿਸ ਤਰ੍ਹਾਂ ਆਮ ਘਰਾਂ 'ਚ ਹੁੰਦੀ ਆ।
ਕੱਦ ਹਾਂ ਮੀਡੀਅਮ ਆ, ਕੱਦ ਮੀਡੀਅਮ ਆ, ਪਰ ਆ ਵੇਖ ਲਓ ਟੋਟੇ ਪਏ ਆ,
ਇਹ ਆ ਵੀ ਹੈ ਰਾਜੀ ਆ, ਉਸ ਤਰ੍ਹਾਂ ਫੱਬਦੀ ਆ ਝੋਟੀ,
ਕੁੰਡੀ ਆ ਝੋਟੀ। ਤੇ ਬਾਕੀ ਸਾਡੀਆਂ ਵੀ ਵੇਖੋ ਬੂਰੀਆਂ ਝੋਟੀਆਂ, ਬਿਲਕੁਲ ਇਹਨਾਂ ਜਿੱਡਾ ਕਰਦੀ ਇਹ ਸਗੋਂ ਭਾਰੀ ਉਹਨਾਂ ਨਾਲੋਂ ਸਾਡੀਆਂ ਵਾਲੀਆਂ।
ਓਡੀਆਂ ਹੀ ਆ ਉਹ ਵੀ। ਇਹ ਸਰੀਰੋਂ ਭਾਰੀ ਆ ਉਸ ਤਰ੍ਹਾਂ।
ਹਾਂਜੀ ਹਾਂਜੀ।
ਬਾਕੀ ਜਿੱਦਣ ਥੱਲਿਓਂ ਤਿਆਰ ਹੋ ਗਈ ਝੋਟੀ ਪੂਰੀ ਸੋਹਣੀ ਲੱਗਣ ਲੱਗ ਪੈਣੀ ਹੈ। ਆਹ ਦੇਖ ਸਕਦੇ ਥਣ ਇਹਦੇ ਲਾਗੇ ਤੋਂ ਮਿਲਕ ਵੇਨ ਵੀ ਦੇਖ ਸਕਦੇ ਚੰਗੀ ਹੈ। ਕਿੰਨਾ ਫਿਰ ਵੀਰ ਜੀ ਇਹਦਾ ਮੁੱਲ?
ਮੁੱਲ ਤੇ ਵੀਰ ਜੀ ਝੋਟੀਆਂ ਇਹੋ ਜਿਹੀਆਂ ਉਦਾਂ ਦੇ ਆਪਾਂ ਵੇਚੀਆਂ ਲੱਖ ਲੱਖ ਦੀਆਂ ਬੂਰੀਆਂ, ਪਰ ਹੁਣ ਆਪਾਂ ਬਾਜ਼ਾਰ ਵੀ ਥੋੜਾ ਜਿਹਾ ਅੱਗੇ ਤੋਂ ਫਰਕ ਆ।
ਹਾਂਜੀ ਹਾਂਜੀ, ਥੋੜਾ ਜਿਹਾ ਫਰਕ ਪੈ ਗਿਆ ਹੁਣ।
ਤੇ ਚਲੋ ਬਾਜ਼ਾਰ ਦੇ ਹਿਸਾਬ ਨਾਲ ਲਾ ਲਓ ਜਾਂ 2-4 ਦਿਨ ਲੈਂਦੀ ਇਸ ਹਿਸਾਬ ਨਾਲ ਲਾ ਲਓ, ਆਪਾਂ ਝੋਟੀ ਜਿਹੜੀਆਂ ਹੁਣ ਨਾ 82,000 ਦੀ ਹਾਂ ਨਾ ਦੇ ਦੇਣੀ।
ਹਾਂਜੀ, ਕੋਈ ਸਾਂਭ ਵੀ ਸਾਂਭਣੀ ਵੀ ਆ ਕਿਸੇ ਨੇ। 82,000 ਦੀ।
ਹਾਂਜੀ ਹਾਂਜੀ।
ਮੌਕੇ ਤੇ ਮਾਨਤਾਨ ਕਰ ਦੋਗੇ?
ਯਾਰ 80 ਚੋਂ ਵੀ ਦੋ ਛੱਡ ਦਾਂਗੇ, 80 ਤੋਂ ਦੋ ਛੱਡ ਦਾਂਗੇ।
80 ਦੀ ਪੂਰੀ। ਅੱਛਾ, 80 ਤੋਂ ਵੀ
ਤੇ ਪਰ ਇਹ ਆ ਵੀ ਛੋਟ ਛਾਟ ਵਾਲਾ ਹੁਣ ਸੌਦਾ ਰਹਿ ਗਿਆ ਜੀ। ਹੁਣ ਕੋਈ ਜੇ 85 ਮੰਗਿਆ ਹੁੰਦਾ ਫਿਰ ਤੇ ਮਾਨਤਾਨ ਵੀ ਕਹਿ ਦੇਣਾ ਸੀ, ਹੁਣ ਆਪ ਹੀ ਕਰਤਾ ਵੀ ਫੋਨ ਆਉਣਗੇ ਇਹਦੇ ਘੱਟੋ ਘੱਟ।
78,000 ਚੋਂ ਛੋਟ ਕਰ ਦੋਗੇ ਥੋੜੀ ਬਹੁਤ। ਅੱਛਾ, ਠੀਕ ਆ।
ਹਾਂਜੀ ਹਾਂਜੀ, ਜਿੰਨੇ ਵੱਧ ਤੋਂ ਵੱਧ।
ਚਲੋ ਬਾਕੀ ਇਹ ਆ ਵੀ ਮੌਕੇ ਦੇ ਤੇ ਕੋਈ ਥੋੜੀ ਬਹੁਤੀ ਕਸਰ ਆ ਨਿਕਲ ਜੂਗੀ।
ਬਿਲਕੁਲ ਬਿਲਕੁਲ।
ਆ ਸੂਈ ਸਵਾਈ ਜੇ?
ਹਾਂਜੀ ਹਾਂਜੀ, ਇਹ ਸੂਈ ਦੀ ਝੋਟੀ 11 ਕਿਲੋ ਦੁੱਧ ਜੇ ਤੁਸੀਂ ਕਾਹ ਮੰਨ ਕੇ ਲੈ ਲਓ।
ਇਹ ਨੀਲੀ ਦੀ ਝੋਟੀ ਆ। ਕਿੰਨੇ ਦਿਨਾਂ ਦੀ ਸੂਈ ਆ?
ਇਹਨੂੰ ਸੂਈ ਨੂੰ ਵੇਖ ਲਓ, ਤੁਹਾਡੇ ਸਾਹਮਣੇ ਜੇ 7-8 ਦਿਨ ਹੋ ਗਏ ਹੋਣਗੇ।
ਅਜੇ ਤਾਜ਼ਾ ਹੀ ਆ, ਕੂਲਾ ਹੀ ਆ ਬੱਚਾ ਉਤਰਾ।
ਹਾਂਜੀ, ਤਾਜ਼ਾ ਬੱਚਾ, ਚਵਾਈ ਬੜੀ ਮੋਟਰਾਂ ਨੂੰ ਆ।
ਇਹਦੇ ਜੇ ਦੁੱਧ ਵਧੂਗੀ ਤੇ
ਦੁੱਧੋਂ ਵਧਣੀ ਹੈ, 13-14 ਕਿਲੋ ਦੁੱਧ ਦੇ ਜੂਗੀ ਝੋਟੀ, ਨੀਲੀ ਦੀ ਪਿਓਰ।
13-14 ਲੀਟਰ ਤੇ ਜਾਣੀ ਆ ਇਹ।
ਹਾਂਜੀ,
ਤੇ ਪਰ ਇਹ ਆ ਵੀ ਸਰੀਰੋਂ ਚੰਗੀ ਆ, ਫੱਬਦੀ ਆ ਝੋਟੀ, ਮੂੰਹ ਮੱਥੇ ਦੀ ਸੋਹਣੀ ਆ। ਤੁਹਾਨੂੰ ਹੁਣੇ ਦਿਖਾਉਂਦੇ ਆ ਇੱਕ ਵਾਰੀ, ਥੋੜਾ ਡਰਦੀ ਡਰਦੀ ਜੀ ਆ।
ਡਰਦੀ ਆ ਨਾ ਇਹ, ਪੜਾ ਜਿਹਾ ਨਾਲੇ ਗਲ 'ਚ ਪਾਇਆ ਨਾ।
ਅਜੇ ਹੁਣੇ ਹੀ ਇਹਦੇ ਪੱਡੇ ਪੁੱਡੇ ਜਿਹੇ ਪਾ ਕੇ ਹਟੇ ਆ, ਝੱਬੂ ਤੋਂ ਵੀ ਨਹੀਂ ਪਾਉਂਦੀ।
ਕਹਿੰਦੇ ਸੰਗਲ ਪਾਇਆ।
ਪਿੱਛੇ ਕਹਿੰਦੇ ਸੀ ਸੰਗਲ ਤੋਂ ਆਈ ਹੈ, ਸੰਗਲ ਪਾਇਆ ਸੀ ਇਹਨੂੰ।
ਹਾਂ, ਇਹ ਆ ਆਪਾਂ ਪੜਾ ਜਿਹਾ ਪਾਇਆ ਵੀ ਸੰਗਲ ਲਾਇਆ ਉਹਦੇ, ਚੱਲ ਝੱਬੂ ਓਦਾਂ ਪਾ ਦਿੰਦੇ।
ਹਾਂ, ਦੇਖ ਸਕਦੇ ਬਿਲਕੁਲ ਗੋਲ ਸਿੰਗ ਦੀ ਝੋਟੀ, ਨੀਲੀ ਦੀ ਝੋਟੀ ਆ ਜਿਹੜੀ ਬਿੱਲੀਆਂ ਅੱਖਾਂ ਵਾਲੀ, ਸਾਰੀਆਂ ਨਿਸ਼ਾਨੀਆਂ ਪੂਰੀਆਂ। ਭਾਰੀ ਆ ਮੱਝ ਪੂਰੀ ਸਰੀਰ। 14 ਲੀਟਰ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਵੀ ਭਰੀ ਜਾਊਗੀ, ਹੁਣ ਜਿਹੜਾ 10 ਲੀਟਰ ਦੇ ਲਾਗੇ ਬੰਨੇ ਤਿਆਰ ਹੈ।
ਇਹ ਵੀ ਕੋਕੇ ਪਾਉਣ ਵਾਲੀ ਆ ਝੋਟੀ, ਬਹੁਤੀ ਝੋਟੀ ਚੰਗੀ ਆ,
ਬਾਕੀ ਇਹ ਆ ਵੀ ਸੋਹਣੀ ਲੱਗਦੀ ਆ, ਉਤਨਾ ਫੱਬਦੀ ਆ, ਘਰੇ ਬੱਝੇ ਵੀ ਸੋਹਣੀ ਲੱਗੂਗੀ। ਬਾਕੀ ਥਣ ਵੀ ਚੰਗਾ ਲੱਗਾ ਇਹਦੇ ਕੋਲ। ਆਹ ਦੇਖ ਸਕਦੇ ਥਣ ਇਹਦੇ ਲਾਗੇ ਤੋਂ। ਬਾਕੀ ਮਿਲਕ ਮੈਨੇ ਵੀ ਚੰਗੀ ਮੋਟੀ ਲੱਗੀ ਹੈ।
ਬੜਾ ਚੰਗਾ ਥਣ ਲੱਗਾ, ਰੂਮ ਆ ਗਈ ਪੋਲੀ ਆ ਧਾਰ ਕੇ।
ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਤੇ ਵੀਰ ਜੀ ਵੇਖ ਲਓ, ਇਹੋ ਜਿਹੀਆਂ ਦਾ ਡੇਢ ਡੇਢ ਲੋਕੀ ਮੰਗਦੇ ਨੀਲੀ ਦੀਆਂ ਦਾ।
ਹਾਂਜੀ
ਦੁੱਧ ਵੀ 13-14 ਕਿਲੋ ਚਵਾਈ ਜਾਊਗੀ। ਆਪਾਂ ਜਿਹੜੀ ਹਾਂ ਨਾ ਝੋਟੀ ਦੇਣ ਵਾਲੇ ਗੱਲ 1.20 ਦੀ ਝੋਟੀ ਦਾ।
ਹਾਂਜੀ, 1.20 ਦੀ।
ਹਾਂਜੀ ਹਾਂਜੀ, ਮਾਨ ਤਾਨ ਕਰ ਲਾਂਗੇ, ਕੋਈ ਗੱਲ ਨਹੀਂ।
ਬਾਕੀ ਵਿੱਚੋਂ ਮਾਨਤਾ ਨਾ ਚਲੋ ਕੋਈ ਫੋਨ ਲਾਊਗਾ ਤੇ ਆਪੇ ਸੌਦਾ ਹੋ ਜਾਊਗਾ ਮੌਕੇ ਤੇ, ਕੋਈ ਵੀਰ ਫੋਨ ਲਾਵੇ ਇੱਕ ਵਾਰੀ।
ਹਾਂਜੀ ਹਾਂਜੀ
ਬਾਕੀ ਇਹ ਆ ਵੀ ਝੋਟੀ ਫੱਬਦੀ ਆ ਉਤਰਾ, ਸਰੀਰੋਂ ਭਾਰੀ ਆ।
ਹਾਂਜੀ ਹਾਂਜੀ,
ਇਹ ਆ ਵੀ ਇਹਦਾ ਇਕੱਲਾ ਦੁੱਧ ਦਾ ਮੁੱਲ ਨਹੀਂ ਆ, ਨਾਲ ਸੋਹਣ ਪੁਣੇ ਦਾ ਮੁੱਲ ਵੀ ਆ।
ਬਿਲਕੁਲ ਬਿਲਕੁਲ।
ਅਜੇ ਦੁਪਹਿਰ ਦਾ ਟਾਈਮ ਹੈ, ਜਿਹੜੀ ਆਪਾਂ ਵੀਡੀਓ ਬਣਾਉਂਦੇ, ਸ਼ਾਮ ਤੱਕ ਆਪਣੇ ਦੁੱਧ ਦੇ ਹਿਸਾਬ ਨਾਲ ਹਵਾਨਾ ਭਰ ਜੂਗੀ।
ਚਲੋ ਯਾਰ ਛੋਟ ਵਾਲਾ ਮੁੱਲ ਕਰ ਦਨੇ, 1.15 ਦੀ ਹਾਂ ਨਾ ਦੇ ਦਾਂਗੇ।
ਅੱਛਾ,
ਬਸ ਛੋਟ ਵਿੱਚੋਂ ਕਰਨੀ, 200 ਛੱਡ ਦਈਏ, 500 ਛੱਡ ਦਈਏ। ਫਿਰ ਨਾ ਕੋਈ ਕਹੇ ਹੁਣ ਪੰਜ ਤੁਹਾਨੂੰ ਆਪ ਹੀ ਛੱਡਤਾ ਜਿਹੜਾ ਉਦਾਂ ਛੱਡਣਾ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਪਰ ਝੋਟੀ ਉਦਾਂ ਇੱਕ 25 ਦੀ 30 ਦੀ ਸੀ ਜੇ ਕਿਤੇ ਸਮਾਂ ਹੁੰਦਾ ਤੇ।
ਅੱਛਾ, ਤੇ ਆ ਜਿਹੜੀ ਮੱਝ ਇਹਨੂੰ ਕਹੀਏ ਕਿ ਹਾਥੀ ਕਹੀਏ?
ਹਾਂਜੀ ਹਾਂਜੀ, ਵੇਖ ਲਓ, ਕੱਲੀ ਆਉਣੀ ਹੈ ਗੱਡੀ 'ਚ। ਮੈਂ ਵੇਖੋ ਕਿਆ ਬਾਤਾਂ, ਦੁੱਧ 15 ਕਿਲੋ ਦੀ ਗਰੰਟੀ ਤੇ ਜਿਹੜਾ ਮਰਜ਼ੀ ਮੈਂ ਲੈ ਜੇ ਮੇਰੇ ਕੋਲ।
ਅਜੇ ਗੱਭਣ ਆ ਹਨਾ। ਅੱਛਾ, ਬਾਕੀ ਜਿੱਦਾਂ ਸਟਰਕਚਰ ਹੈ, ਜੇ ਕੋਈ ਸਾਂਭਣ ਵਾਲਾ ਲੈ ਜਾਊਗਾ ਦੁੱਧ ਵੱਧ ਵੀ ਕੱਢ ਸਕਦੀ।
ਹਾਂ, ਪਤਲੇ ਚੰਮ ਦੀ। ਮੈਂ ਕਹਿੰਦਾ ਵੀ ਕਿਆ ਬਾਤਾਂ ਯਾਰ, ਵੇਖੋ ਕੀ ਚੀਜ਼ ਆ,
ਦੋ ਤਿੰਨਾਂ ਮੱਝਾਂ ਵਰਗੀ ਕੱਲੀ ਆ ਜਿਹਨੇ।
ਸਾਹਮਣੇ ਆ ਕੁੜੀ ਆ ਵਾ।
ਲਿਆਓ ਤੋਰੋ। ਡੇਅਰੀਆਂ 'ਚ ਹੁੰਦੀਆਂ ਇਹੋ ਜਿਹੀਆਂ ਤਗੜੀਆਂ ਤਗੜੀਆਂ ਮੱਝਾਂ, ਪੂਰੀ ਤਗੜੀ ਆ ਮੱਝ। ਐਡਾ ਜਿਹੜਾ ਢਾਂਚਾ ਬੜਾ ਘੱਟ ਵੇਖਣ ਨੂੰ ਮਿਲਦਾ ਮੱਝਾਂ 'ਚ ਵੀ।
ਆਹ ਝਾਂਜਰਾਂ ਪਾਈਆਂ ਸੁਣਨੇ ਉਹ ਕਿੱਦਾਂ ਦੀ ਹੁਣੇ ਪਾਈਆਂ ਝਾਂਜਰਾਂ। ਮੈਂ ਪਹਿਲਾਂ ਤੋੜ ਲੈਣੀ ਚਾਹੀਦੀ। ਹੋ ਜਾਣਾ ਤੋੜ।
ਹੱਲੇ ਗੱਭਣ ਆ।
ਠੀਕ ਆ ਤੇ
ਇਹ ਆ ਵੀ ਮੇਰਾ ਹਾਥੀ ਆ।
ਆ ਝਾਂਜਰਾਂ ਕਰਕੇ ਇਦਾਂ ਕਰਦੀ ਜੇ।
ਇੱਕ ਵਾਰੀ ਲੈ ਜਾਓ, ਸਿੱਧੀ ਲੈ ਜਾਓ। ਇੱਕ ਮਿੰਟ ਰੋਕ ਦੋ ਵੀਰ ਜੀ ਇਹਨੂੰ ਇੱਥੇ।
ਹੈ ਕਿ ਨਹੀਂ? ਮੈਂ ਉਦਾਂ ਇਹਨੂੰ ਮੈਂ ਕਹਿੰਦੇ ਪਤਾ ਲੱਗਦਾ ਵੀ ਦੁੱਧ ਮੈਂ 15 ਕਿਲੋ ਕਹਿਣ ਡਿਆ, ਭਾਵੇਂ 20 ਕਿਲੋ ਦੇ ਦੇ।
ਹਾਂ, ਦੇਖ ਸਕਦੇ ਹਵਾਨੇ ਤੇ ਬਰੀਕ ਬਰੀਕ ਨਾੜਾਂ ਵੀ ਜਿਹੜੀਆਂ ਕਾਫੀ ਚੰਗੀਆਂ ਵਾ ਤੇ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਚੰਗਾ ਆ। ਬਾਕੀ ਇਹ ਆ ਵੀ ਮੱਝ ਚੰਗੀ ਆ ਉਤਰਾ। ਬਾਕੀ ਜਿਹੜੇ ਵੀਰ ਵੇਖਣ ਵਾਲੇ ਉਹ ਜ਼ਿਆਦਾ ਸੂਝਵਾਨ ਆ।
ਪਰ ਲੱਗ ਆਣ ਕੇ ਵੇਖਣ
ਕੋਈ ਵੀਰ ਆਣ ਕੇ ਲਾਗੋਂ ਆਣ ਕੇ ਵੇਖੇ ਇੱਕ ਵਾਰੀ,
ਮੈਂ ਹੀ ਆ।
ਭਾਵੇਂ ਨਹੀਂ ਵੀ ਕਿਸੇ ਨੇ ਖਰੀਦਣੀ, ਵੇਖੇ ਦਿਲ ਖੁਸ਼ ਹੁੰਦਾ ਵਾ ਇਹੋ ਜਿਹੇ ਪਸ਼ੂ ਵੇਖ ਕੇ। ਤੇ ਕਿੰਨਾ ਫਿਰ ਇਹਦਾ ਮੁੱਲ?
ਮੁੱਲ ਤੇ ਵੇਖ ਲਓ ਇਹਦਾ, ਭਾਵੇਂ ਕਰਨ ਨੂੰ ਭਾਵੇਂ 2 ਕਰੀ ਜਾਈਏ, 1.70 ਕਰੀ ਜਾਈਏ, 1.5 ਕਰੀ ਜਾਈਏ, 1.35 ਦੀ ਹਾਂ ਨਾ ਮੈਂ ਦੇ।
ਹਾਂਜੀ, ਅੱਛਾ, 1.35 ਦੀ।
ਹਾਂਜੀ ਹਾਂਜੀ,
ਚਲੋ ਬਾਕੀ ਮੌਕੇ ਤੇ ਥੋੜਾ ਬਹੁਤਾ ਕਰ ਦੋਗੇ।
ਕਰ ਲਾਂਗੇ ਮਾਣ ਤਾਨ ਬਾਕੀ। ਹਾਂਜੀ ਹਾਂਜੀ,
ਠੀਕ ਹੈ ਜੀ। ਬਾਕੀ ਕੋਈ ਵੀਰ ਆਣ ਕੇ ਵੇਖੇ ਜ਼ਰੂਰ, ਪੂਰੇ ਵੱਡੇ ਸਟਰਕਚਰ 'ਚ ਆ ਤੇ ਚੰਗੀ ਭਾਰੀ ਮੱਝ।
ਮੈਂ ਹੈ ਚ ਪਤਾ ਨਹੀਂ ਕਿੱਦਾਂ ਦੀ ਲੱਗੇ ਨਾ ਲੱਗੇ, ਪਰ ਮੈਂ ਕਿਤੇ ਵੇਖਿਓ ਸਹੀ ਲਾਗੇ ਆਣ ਕੇ ਕੀ ਕਹਿੰਦੀ ਹੈ। ਵੇਖੋ ਹਜੇ ਤਿਆਰ ਹੋਣੀ, ਸ਼ਹਿਰ ਜਿਹਾ ਮਾਰਦੀ ਹਜੇ।
ਹਲੇ ਤਿਆਰ ਹੋਣੀ ਆ, ਜੇ ਕੋਈ ਹਫਤਾ ਇਹਨੇ ਵੀ ਲੈ ਜਾਣਾ ਵਾ। ਤੇ
ਮੈਂ ਜਿਹੜੀ ਆ ਪੂਰੇ 30 ਦੇ ਦਾਂਗੇ ਯਾਰ, ਗੱਲ ਗੱਲ ਪੂਰੇ 30 ਦੇ ਦਾਂਗੇ।
ਅੱਛਾ, ਪੂਰੇ 30 ਦੀ, 1,30,000 ਦੀ।
ਹਾਂਜੀ, ਮੈਂ ਆ ਵੀ ਬਹੁਤ
ਤੇ ਮੱਝ ਆ ਵੀ ਚੰਗੀ ਆ ਜਿਹੜੀ ਹੁਣ ਦਿਖਾਉਣ ਲੱਗਿਆ। ਅੱਜ ਮੱਝਾਂ ਜਿਹੜੀਆਂ ਚਾਰ ਆ, ਪਰ ਚਾਰੇ ਇੱਕ ਦੂਜੇ ਨੂੰ ਕੱਟਦੀਆਂ, ਆਪਣੀ ਆਪਣੀ ਜਗ੍ਹਾ ਸਾਰੀਆਂ ਸਹੀ ਆ।
ਚੰਗੀ ਆ। ਇਹ ਵੀ ਵੇਖੋ ਹਿਲਦੀਆਂ ਨਹੀਂ ਕਿਤੇ, ਕੁੜੀ ਆ ਹੋਈਆਂ ਮਗਰੋਂ ਲਾਇਆ ਵੀ ਇੰਨੀਆਂ ਠੰਡੀਆਂ।
ਇਹ ਵੀ ਗੱਭਣ ਆ ਅੱਜ।
ਇਹ ਵੀ ਗੱਭਣ ਆ ਝੋਟੀ,
ਥਾਣੇ ਦੇ ਆਪਾਂ ਦੇਖ ਸਕਦੇ ਚੰਗੇ ਗੈਪ ਤੇ ਇਹਦੇ ਵੀ ਥਣ। ਤੋਰੋ ਹਾਂ ਫਿਰ ਇਹਨਾਂ ਨੂੰ।
ਇਹ ਵੀ ਦੂਜੇ ਸੂਏ ਝੋਟੀ ਦੀ ਸੂਣੀ ਆ, ਤਾਂ ਦੁੱਧ ਇਹ ਵੀ 10-12 ਕਿਲੋ ਨਾ ਵਧੀਆ ਕੱਢੀ ਜਾਊ, 12 ਕਿਲੋ ਦੁੱਧ ਵਧੀਆ।
ਹਾਂਜੀ, 12 ਲੀਟਰ ਦੇ ਲਾਗੇ ਬੰਨੇ ਦੁੱਧ ਇਹਨੇ ਵੀ ਕਹਿੰਦੇ ਚਵਾਈ ਜਾਣਾ ਵਾ।
ਹਾਂਜੀ ਹਾਂਜੀ, ਝੋਟੀ ਵੱਡੀ ਆ, ਕਹਿਣ ਨੂੰ ਭਾਵੇਂ 14-15 ਕਿਲੋ ਵਾਲੀ ਕਹਿ ਦੋ, ਪਰ 12 ਕਿਲੋ ਦੁੱਧ ਚਵਾ ਜੇ ਬੜਾ ਵਧੀਆ ਹੁੰਦਾ।
ਅੱਜ ਮੱਝਾਂ ਸਾਰੀਆਂ ਹੀ ਵੱਡੀਆਂ ਮੱਝਾਂ ਜੀ ਆ, ਗਾਵਾਂ ਵੀ ਸਾਰੀਆਂ ਚੰਗੀਆਂ ਵਿਖਾਉਣੀਆਂ ਤੁਹਾਨੂੰ।
ਬੜੀ ਚੰਗੀ ਝੋਟੀ ਹੈ ਇਹ ਵੀ, ਦਿਨ ਹਫਤਾ ਖੰਡ ਲੈ ਜਾਊਗੀ।
ਤੇ ਇਹਦਾ ਮੁੱਲ ਕਿੰਨਾ ਜੇ ਫਿਰ?
ਮੁੱਲ ਤੇ ਝੋਟੀ ਨੂੰ ਕਰਨਾ ਭਾਵੇਂ ਇਹਨੂੰ ਵੀ 1.5 10 ਕਰੀ ਜਾਈਏ ਜਿੱਡੀ ਝੋਟੀ ਆ।
ਹਾਂਜੀ,
ਜਿਹੜੀ ਹਾਂ ਨਾ ਨਾ ਆਪਾਂ ਲੱਖ ਦੀ ਦੇ ਦਈਏ,
ਕਰ ਦੋ ਮਾਨਤਾਨ।
ਤੇ ਇੰਨੀ ਛੱਡਾਂਗੇ, 97,000 ਦੇਣਾ।
ਅੱਛਾ, 95 ਦੀ ਦੇ ਦਿਓ ਪੂਰੇ, ਠੀਕ ਹੈ।
ਹਾਂਜੀ ਹਾਂਜੀ, ਚਲੋ ਛੋਟ ਕਰ ਦਾਂਗੇ ਫਿਰ ਵਿੱਚੋਂ ਜਿੰਨੀ ਹੋ ਸਕੇ।
ਠੀਕ ਹੈ।
ਮੈਂ ਉਦਾਂ ਜਿਹੜੀਆਂ ਹੁਣ ਉਹ ਪੁਰਾਣੇ ਸਮੇਂ 'ਚ ਨਾ, ਹੁਣ ਦੇ ਸਮੇਂ ਦੇ ਹਿਸਾਬ ਨਾਲ ਇੰਨੇ ਦੀ ਲਾ ਲਓ, ਪਰ ਪਹਿਲਾਂ ਆਪਾਂ 1.10 10 ਦੀਆਂ ਆਪਣੇ ਘਰੋਂ ਇਦਾਂ ਦੀਆਂ ਆਪ ਵੇਚੀਆਂ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਹੁਣ ਚਲੋ ਬਾਜ਼ਾਰ ਦਾ ਥੋੜਾ ਫਰਕ ਪੈ ਗਿਆ ਤਾਂ ਕਰਕੇ।
ਤੇ ਹੁਣ ਗਾਂ ਦਿਖਾ ਦਈਏ, ਇੱਕ ਆਹ ਬੜੀ ਪਿਆਰੀ ਜੀ ਵੈੜ ਜੀ।
ਵੈ ਬਹੁਤ ਚੰਗੀ ਸੂਈ ਤਾਜੀ ਬਿਲਕੁਲ ਵੱਛੀ ਆ, ਕੱਲ ਰਾਤ ਦੀ ਲਾ ਲਓ, ਪਰਸੋਂ ਦੀ ਲਾ ਲਓ ਤੁਸੀਂ ਰਾਤ ਦੀ।
ਸੂਆ ਇਹਦਾ?
ਹਾਂਜੀ, ਸੂਆ ਪਹਿਲਾ, ਦੋ ਦੰਦ ਆ ਵੱਛੀ।
ਸੂਆ ਤੋਰੋ ਫਿਰ ਇਹਨੂੰ।
ਇਹ ਕਬੂਤਰ ਦੀ ਵੱਛੀ ਆ, ਇਹ ਚੀਜ਼ ਹੈ ਕੋਈ ਕੁਆਲਿਟੀ ਫੁੱਲ, ਕੋਈ ਰੱਸੀ ਨਹੀਂ ਪਾਉਣੀ ਪੈਂਦੀ, ਠੰਡੀ ਧੀਰੀ।
ਠੀਕ। ਚਿਹਰਾ ਇੱਕ ਵਾਰੀ ਤੁਹਾਨੂੰ ਇਹਦਾ ਦਿਖਾਉਨੇ ਆ। ਇਹ ਆ ਵੀ ਜਿਹਨੇ ਖੂਬਸੂਰਤ ਵੈੜ ਘਰੇ ਰੱਖਣੀ ਆ ਸ਼ੌਂਕ ਨਾਲ।
ਮੈਂ ਕਹਿੰਦਾ ਹੈ ਹੀ ਸਾਰੇ ਚੌਵੀਂ ਬਹਿਣਾ, ਚੌਵੀਂ ਘਰ ਰੱਖਣ ਵਾਲੀਆਂ ਵਾ, ਤੇ ਕੋਈ ਆਖੂਗਾ ਵੀ ਵਾਕਈ ਚੀਜ਼ਾਂ ਹੈਗੀਆਂ, ਕੁਆਲਿਟੀ ਆਂਗੇ। ਵੇਖ ਲਓ।
ਠੀਕ ਹੈ ਜੀ, ਲੈ ਜਾਓ ਫਿਰ,
ਹਾਂਜੀ, ਕੁਆਲਿਟੀ ਬੜੀ ਆ, ਥੋੜਾ ਡਰਦੀ ਆ। ਚਮਕ ਚਮਕ ਵੇਖੋ ਵੱਛੀ ਦੀ ਕਿੱਦਾਂ ਦੀ ਆ। ਤੇ ਦੁੱਧ ਬੋਲਾ ਬਣਦਾ ਹਜੇ, ਬੋਲਾ ਹੀ 10 11 ਕਿਲੋ ਬੋਲਾ ਹੀ ਹੋਣਾ।
ਲੈ ਜਾਓ। ਬਾਕੀ ਇਹ ਆ ਵੀ ਸਰੀਰੋਂ ਕਾਰੀ ਯਾਤਰਾ ਹੈ, ਰਾਜੀ ਯਾਤਰਾ, ਤਾਜੀ ਸੂਈ ਹੋਣ ਕਰਕੇ ਲੱਪੇ ਜਿਆ, ਉਮਰ ਦੇ ਹਿਸਾਬ ਨਾਲ ਜਿਹੜਾ ਵਾ ਠੀਕ ਆ।
ਹਾਂ, ਪਰ ਛੋਟੀ ਹੈ ਨਾ ਜੇ ਉਮਰ ਦੇ ਹਿਸਾਬ ਨਾਲ ਵੀ, ਇਹ ਵੀ ਵੇਖੋ ਨਾ, ਬੜੀ ਦੂਰ ਜਾਊਗੀ।
ਆ ਥਣ ਇਹਦੇ ਦੇਖ ਸਕਦੇ ਲਾਗੇ ਤੋਂ। ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਵੀ ਜੀ ਕਰਨ ਭਾਵੇਂ ਇਹਦਾ 60 ਘੜੀ ਜਾਈਏ, ਵੇਚੀਆਂ ਵੀ ਆ 60 60 ਦੀਆਂ ਇਦਾਂ ਦੀਆਂ ਅੱਗੇ।
ਅੱਛਾ,
ਇਹਦਾ ਵਜੂਦ ਨਹੀਂ ਵਿਕਣਾ, ਇਹਦੀ ਜਿਹਨੇ ਲੈਣਾ ਸ਼ਕੀਨੀ ਲੈਣੀ ਆ, ਸ਼ਕੀਨੀ ਲੈਣੀ ਆ।
ਸ਼ਕੀਨੀ ਜਿਹਾ ਹਨਾ।
ਦੁੱਧ ਵੀ ਇਹਨੇ ਪੂਰਾ ਵੱਡੀਆਂ ਜਿੰਨਾ ਦੇਣਾ।
ਹਾਂਜੀ,
ਹੁਣ ਇਹਦੇ 55,000 ਦੀ ਵੱਛੀ ਦੇ ਦਾਂਗੇ, ਛੋਟ ਛਾਟ ਕਰ ਦਾਂਗੇ ਵਿੱਚ।
55,000 ਦੀ। ਅੱਛਾ, ਤੇ ਬਾਕੀ ਦੁੱਧ ਆਪਣੇ ਸਮਝਣਾ ਕੋ ਲਾ ਲੇ ਕਿੰਨਾ ਕੁ ਭਰੀ ਜਾਊਗੀ ਹਨ?
ਹਾਂਜੀ, ਦੁੱਧ ਹੁਣ 10 ਕਿਲੋ ਬੋਲਾ ਹੀ ਹੋਊਗਾ, ਬੋਲਾ ਬਣਦਾ ਹੋਊਗਾ, ਇਹ ਨੀ ਵੀ ਦੂਜਾ ਬੋਲਾ ਐਵੇਂ ਕਹਿ ਦੁੱਧ 15-16 ਕਿਲੋ ਆਰਾਮ ਨਾਲ ਪਈ।
ਅੱਛਾ, ਕਿੰਨਾ ਕੁ ਭਰੀ ਜਾਊਗੀ ਦੁੱਧ? ਅੱਛਾ, ਪਹਿਲੇ ਸੂਏ ਭਰ ਜਾਊਗੀ।
ਹਾਂਜੀ, 15 ਕਿਲੋ ਦਾ ਆਰਾਮ ਨਾਲ ਭਰ ਦੇਊਗੀ।
ਠੀਕ ਹੈ ਜੀ।
ਹਾਂਜੀ,
ਆ ਗੱਬਨ ਜੇ?
ਆ ਵੀ ਗਿਫਟ ਹੀ ਆ ਇੱਕ, ਵੇਖੋ ਜਿੱਦਾਂ ਮਰਜ਼ੀ ਵੱਛੀ ਆ, 20 ਕਿਲੋ ਵਾਲੀ ਵੱਛੀ ਆ।
ਅੱਛਾ, ਠੀਕ ਆ।
ਹਾਂਜੀ ਹਾਂਜੀ, ਚੰਗੀ ਵੱਛੀ, ਝੁੰਗੀ ਵੱਛੀ ਆ, ਗੱਬਣ ਆ ਵੱਛੀ।
ਅਜੇ ਗੱਬਨ ਆ ਹਨਾ?
ਕਿਤੇ ਤੁਹਾਨੂੰ ਗੱਲਾਂ ਹੈ ਬਣ ਤੱਕ ਇਹਨੇ ਆਪਣੇ ਨਾਲੋਂ ਵੀ ਜ਼ਿਆਦਾ ਬਣ ਜਾਣਾ, ਹੋਰ ਬਣ ਜਾਣਾ ਵਾ। ਨਿੱਕੇ ਨਿੱਕੇ ਸਿੰਗ ਆ, ਕੋਈ ਕਿਤੇ ਮਾਰਦੀ ਨਹੀਂ, ਹਿਲਦੀ ਨਹੀਂ, ਭਾਵੇਂ ਦੋਵੇਂ ਬੰਨੇ ਬਹਿ ਕੇ ਚੋਲੋ।
ਠੀਕ ਆ।
ਬਹੁਤ ਚੰਗੀ, ਜ਼ਿਆਦਾ ਹੀ ਚੰਗੀ ਵੱਛੀ,
ਦੁੱਧ 20 ਲੀਟਰ ਜਿਹੜਾ ਕਹਿੰਦੇ ਵੀ ਇਹ ਚਵਾ ਦੂਗੀ, ਆਜੋ ਲੈ ਆਇਓ ਜੀ। ਬਾਕੀ ਇਹਦਾ ਵੀ ਥਣ ਚੰਗਾ ਦੂਰ ਦੂਰ ਲੱਗਾ ਵਾ, ਚੰਗੇ ਗੈਪ ਤੇ ਥਣ।
ਬਹੁਤ ਜ਼ਿਆਦਾ ਹੀ ਚੰਗੀ ਵੀਰ ਜੀ ਵੱਛੀ, ਬਹੁਤ ਜ਼ਿਆਦਾ ਹੀ ਚੰਗੀ ਆ। ਵੇਖੋ ਜਿੱਦਾਂ ਮਰਜ਼ੀ, ਬਾਨੀ ਬੜੀ ਹੈ ਜੇ।
ਇਹਦਾ ਫਿਰ ਮੁੱਲ?
ਮੁੱਲ ਦੇ ਵੀਰ ਜੀ ਇਹੋ ਜਿਹਾ ਮੁੱਲ ਹੀ ਨਹੀਂ ਹੁੰਦਾ ਅੱਵਲ ਤੇ ਕੋਈ।
ਹਾਂਜੀ
ਚੰਗੀਆਂ ਚੀਜ਼ਾਂ ਵਾ, ਕੁਆਲਿਟੀ ਫੁੱਲ ਆ, ਹੈ ਜਰਸੀ ਆ ਤੋਂ ਚਲੋ ਨਿੱਕੇ ਨਿੱਕੇ ਝੁੰਗੇ ਸਿੰਗ ਆ ਇਹਨਾਂ ਦੀ, ਕੋਈ ਨਹੀਂ, ਇਹ ਤੇ ਆਪ ਲੋਕੀ ਲੱਭਦੇ ਆ।
ਹਾਂਜੀ ਹਾਂਜੀ ਹਾਂਜੀ।
ਆਪਾਂ ਵੱਛੀ ਜਿਹੜੀ 50,000 ਦੀ ਦੇ ਦਾਂਗੇ।
50,000 ਦੀ।
ਹਾਂਜੀ,
ਚਲੋ ਬਾਕੀ ਕੋਈ 1000 2000 ਮੌਕੇ ਤੇ ਛੋਟ ਹੋ ਜਾਊਗੀ।
ਤੇ ਨਹੀਂ ਛੱਡ ਦਾਂਗੇ 47,000 ਦੀ, ਛੋਟ ਹੀ ਹੋਣੀ ਇਹਦੇ ਵਿੱਚੋਂ, ਬਿਲਕੁਲ ਬਹੁਤੀ ਚੰਗੀ ਵੱਛੀ ਹੈ।
ਅੱਛਾ, 47,000 ਦੀ ਦੇ। ਠੀਕ ਹੈ।
ਆਹ ਐਰ ਸ਼ਹਿਰ ਆ ਗਈ ਇਹ ਚੌਗੀ ਵੱਛੀ ਆ, ਗੱਭਣ ਹੈਗੀ।
ਤੇ ਆ ਇਹ ਗੱਭਣ ਕਿ ਸੂਈ ਜੇ? ਅੱਛਾ, ਬਾਕੀ ਕੱਦ ਕਾਠ ਤੇ ਤਾਂ ਪੂਰੀਆਂ ਵੱਡੀਆਂ ਜਿੱਦਾਂ ਹੀ।
ਹਾਂ, ਬਹੁਤ ਜ਼ਿਆਦਾ ਚੰਗੀ ਵੱਛੀ ਹੈ, ਪੂਰੀ ਪੂਰੀ ਇਹ 25 ਕਿਲੋ ਦੁੱਧ ਦੀ ਗਰੰਟੀ ਤੇ ਲੈ ਜਾਏ ਕੋਈ ਵੱਛੀ। ਤੇ ਮੱਝਾਂ ਵਾਲਾ ਥਣ ਆ, ਮੋਟਰਾਂ ਵਾਂਗੂ ਆਉਂਦੀ ਹੈ।
ਤੋਰੋ ਫਿਰ ਇਹਨੂੰ। ਠੀਕ ਜੀ।
ਹਾਂਜੀ ਹਾਂਜੀ
ਦੰਦ ਕੀਤੇ ਚੱਕ ਕੇ ਦੇ ਆਪ
ਹਾਂਜੀ ਹਾਂਜੀ। ਮੈਂ ਵੇਖ ਦਿੰਦਾ ਇੱਕ ਵਾਰੀ ਦੋਹਰੇ, ਇੱਕ ਬੰਨੇ ਦੋ ਖਲੋਤੇ ਸੀ ਤੇ ਇੱਕ ਬੰਨੇ ਇੱਕ ਹੀ ਉਦੋਂ। ਆਹ ਵੇਖੋ, ਇੱਕ ਤੋੜ ਗਈ ਆ ਤੇ ਇੱਕ ਹੈਗਾ ਜੀ। ਆਹ ਵੇਖੋ।
ਆ ਕਰਿਓ, ਸਾਫ਼ ਕਰਿਓ ਥੋੜਾ। ਚਾਰ ਦੰਦ ਆ ਜਿਹੜੀ।
ਹਾਂਜੀ,
ਠੀਕ ਆ, ਲੈ ਜਾ।
ਅਜੇ ਉਮਰਾਂ ਕੀ ਆ ਵੱਛੀਆਂ ਦੀਆਂ, ਬਹੁਤ ਚੰਗੀਆਂ ਉਮਰਾਂ ਵਾਲੀਆਂ
ਚੌਗੀ ਚਾਰ ਦੰਦ ਹੋ ਗਈ ਆ, ਛਿੱਗੀ ਵਾਲਾ ਇੱਕ ਪੁੱਟ ਲਿਆ ਵਾ। ਇੱਕ ਮਿੰਟ ਰੋਕਿਓ ਨਾ ਇੱਥੇ। ਹਾਂ, ਦੇਖ ਸਕਦੇ ਬਾਕੀ ਹਵਾਨੇ ਤੇ ਨਾੜਾਂ ਵੀ ਚੰਗੀਆਂ ਤੇ ਥਣ ਵੀ ਚੰਗਾ ਲੱਗਾ।
ਜਿੱਦਾਂ ਮਰਜ਼ੀ। ਬਹੁਤ ਜ਼ਿਆਦਾ ਹੀ ਤੇ ਮੈਂ ਕਹਿੰਦਾ ਵੀ ਕਿਆ ਬਾਤਾਂ ਚੀਜ਼ ਹੈ। ਕੁਆਲਿਟੀ ਦੱਸਦੀ ਆ ਕਿ ਪਸ਼ੂਆਂ ਦੀ ਗੱਲ ਕਰੀਏ, ਸਾਰੀਆਂ ਦੀ ਕੁਆਲਿਟੀ ਦੱਸਦੀ ਆ ਪਸ਼ੂਆਂ ਦੀ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਉਤਰਾ?
ਇਹ ਵੀ ਜੀ 25 ਕਿਲੋ ਦੀ ਗਰੰਟੀ ਤੇ ਵੱਛੀ ਦੇ ਦਾਂਗੇ ਜਦੋਂ ਮਰਜ਼ੀ।
ਅੱਛਾ, ਤੇ ਇਹਦਾ ਮੁੱਲ ਫਿਰ?
ਹਾਂਜੀ, ਮੁੱਲ ਤੇ ਵੀਰ ਜੀ ਕੰਨ ਨੂੰ ਭਾਵੇਂ ਦਾ 75 ਕਰੀ ਜਾਈਏ, 77 ਦੀ ਦੇ ਦਈਏ, 70 ਦੀ, 70 ਦੀ।
ਹਾਂਜੀ, 75 ਦੀ ਦੇ ਦੀ। ਅੱਛਾ, 70 ਦੀ।
ਹਾਂ, 75 ਦੀ ਕਹਿਣਾ, 75 ਕਰੀਦਾ, 70 ਦੀ।
ਉਹ ਥੋੜਾ ਲੱਗ ਗਿਆ, ਭੁਲੇਖਾ ਲੱਗ ਗਿਆ।
ਹਾਂਜੀ, 70 ਦੀ।
ਉਹ 70 ਚੋਂ ਦੋ ਛੱਡ ਦਈਏ।
ਤੇ ਨਹੀਂ ਛੱਡਦੀ, 67,000 ਦੀ ਵੱਛੀ ਹੱਸ ਕੇ ਕੋਈ ਲੈ ਜਾਏ।
ਅੱਛਾ, 67,000 ਦੀ।
ਐ ਸ਼ਹਿਰ ਵੱਛੀ ਆ, ਕੁਆਲਿਟੀ ਇਹੋ ਜਿਹੀ ਲੱਭਦੀ ਬਹੁਤ ਘੱਟ ਐ ਸ਼ਹਿਰ ਲਾਲ ਡੱਬੀ ਤੇ ਥਣ ਵੀ ਨਹੀਂ ਇਦਾਂ ਦਾ ਲੱਭਦਾ ਜਿੰਨਾ ਚੰਗਾ ਥਣ ਲੱਗਾ ਵਾ ਤੇ ਮੋਟਰਾਂ ਨੂੰ ਆਉਂਦੀ ਆ।
ਠੀਕ ਆ। ਹਾਂਜੀ,
ਆ ਵੀ ਵੱਛੀ ਬੜੀ ਚੰਗੀ ਹੈ ਵੀਰ ਜੀ।
ਠੀਕ ਆ।
ਕੱਦ ਕੁੱਦ ਵੇਖੋ ਕਿੱਡੀ ਬੇਲ ਬੂਲ ਦੀ ਵੱਛੀ ਆ। ਦੁੱਧ 25 ਕਿਲੋ ਵੀ ਭਰ ਜੂਗੀ ਗਰੰਟੀ ਤੇ, ਭਾਵੇਂ ਕਿਸੇ ਨੂੰ ਦੇ ਦਿਓ ਜਿਹਨੂੰ ਮਰਜ਼ੀ, ਠੰਡੀ ਆ ਗਏ।
ਤੋਰੋ ਫਿਰ ਇਹਨਾਂ ਨੂੰ।
ਜਾਨਵਰ ਹੈ ਵੀ ਵੱਡੇ ਆ ਤੇ ਹੈ ਵੀ ਕੁਆਲਿਟੀ ਦੇ ਆ।
ਇਹ ਵੀ ਜੇ ਗੱਭਣ ਆ, ਚਲੋ ਟਾਈਮ ਖੜਦੀ ਆ।
ਵੱਛੀਆਂ ਬਹੁਤੀਆਂ ਚੰਗੀਆਂ,
ਭਲਾ ਭੁਲਾ ਹਵਾਨੇ ਤੇ ਪੈਣ ਦੀਆਂ ਵਾ।
ਬੜੀ ਚੰਗੀ ਹੈ ਜੀ।
ਇੱਕ ਮਿੰਟ ਰੋਕਿਓ ਨਾ ਇੱਥੇ ਹੀ।
ਮੈਂ ਡਰਦੀ ਹਾਂ, ਕੱਖ ਨਹੀਂ ਕਰਦਾ।
ਸੂਆ ਕਿੰਨਵਾਂ ਤਰ੍ਹਾਂ ਇਹਦਾ?
ਸੂਆ ਦੂਜਾ।
ਇਹਦਾ ਦੂਸਰਾ ਸੂਆ।
ਹੂੰ
ਇੱਕ ਵਾਰੀ ਇਹ ਥਣ ਦੇਖ ਸਕਦੇ ਲਾਗੇ ਤੋਂ। ਬਾਕੀ ਅਜੇ ਭਲਾ ਭੁਲਾ ਪੈਣ ਦੀਆਂ ਉਸ ਹਿਸਾਬ ਨਾਲ। ਚਲੋ ਲੈ ਜਾਓ ਫਿਰ ਬੰਦ।
ਇਹ ਦੁੱਧ 25 ਕਿਲੋ ਦੇ ਵੀ ਜਿਹਨੂੰ ਮਰਜ਼ੀ ਵੱਛੀ ਕੋਈ ਲੈ ਜਾਏ ਫੜ ਕੇ। ਦਿਨ ਤੇ ਇਹਨੇ 10 12 ਲੈ ਜਾਣੇ ਆ, ਪਰ ਵੱਛੀ ਹੈ ਦੁੱਧ ਵਾਲੀ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ 75।
ਅੱਛਾ।
ਦੇਣੀ ਸੇਮ ਸੇਮ ਹੀ ਆ, ਭਾਵੇਂ ਕੋਈ 67 ਦੀ ਉਹ ਲੈ ਜਾਏ ਤੇ ਭਾਵੇਂ ਕੋਈ ਉਹ ਲੈ ਜਾਏ।
ਠੀਕ ਹੈ।
ਉਦਾਂ ਡਰਦੀ ਮਾੜਾ ਜਿਹਾ, ਭਾਵੇਂ ਉਹ ਤੇ ਤੁਹਾਨੂੰ ਪਤਾ ਹੈ ਵੱਛੀਆਂ, ਭਾਵੇਂ ਥੱਲੇ ਬੈਠੇ ਰਹੋ ਇਹਨਾਂ ਦੇ ਮਗਰੋਂ ਦੀ, ਭਾਵੇਂ ਜਿੱਦਾਂ ਮਰਜ਼ੀ।
ਤੇ ਬਾਕੀ ਇਹ ਆ ਵੀ ਚਲੋ ਆਪਣੀ ਕੋਈ ਤਸੱਲੀ ਕਰਕੇ ਨਾ ਪਾਸ ਕਰਕੇ ਲੈ ਜੇ।
ਹਾਂਜੀ।
ਠੀਕ ਹੈ ਜੀ।